Punjab job help channel ਵਿੱਚ ਤੁਹਾਡਾ ਸਭ ਦਾ ਸਵਾਗਤ ਆ। ਅੱਜ ਅਸੀਂ ਤੁਹਾਨੂੰ bank of baroda ਵਿੱਚ ਵੱਖ-ਵੱਖ ਵੈਕੰਸੀਆਂ ਆਈਆਂ ਨੇ ਦੋ ਹਜ਼ਾਰ ਪੱਚੀ ਦੇ ਲਈ, ਉਸ ਦੇ ਬਾਰੇ ਦੱਸਣ ਜਾ ਰਹੇ ਹਾਂ। ਅਠਾਈ ਦਸੰਬਰ ਨੂੰ ਇਹ ਪੋਸਟ ਆਈ ਹੈ। ਇਸ ਵਿੱਚ ਜੋ ਕੁੱਲ ਵੈਕੰਸੀਆਂ ਆਈਆਂ ਨੇ, ਉਹ ਹਨ ਕੁੱਲ ਬਾਰਾਂ ਸੌ ਸਤਾਹਠ ਤੇ ਕੁਆਲੀਫਿਕੇਸ਼ਨ ਇਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਬੀਏ, ਬੀਟੈਕ ਜਾਂ ਫਿਰ ਡਿਗਰੀ ਪਾਸ ਹੋਣਾ ਜ਼ਰੂਰੀ ਆ। ਹੁਣ ਗੱਲ ਕਰਦੇ ਹਾਂ ਇਸ ਨੂੰ ਅਪਲਾਈ ਕਰਨ ਲਈ ਡੇਟ। ਇਹ ਪੋਸਟ ਅਠਾਈ ਦਸੰਬਰ ਨੂੰ ਆਈ ਸੀ ਤੇ ਅਠਾਈ ਦਸੰਬਰ ਤੇ ਫਾਰਮ ਅਪਲਾਈ ਹੋਣੇ ਸਟਾਰਟ ਹੋ ਚੁੱਕੇ ਨੇ। ਲਾਸਟ ਡੇਟ ਇਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਰਾਤ ਬਾਰਾਂ ਵਜੇ ਤੱਕ ਦਾ ਟਾਈਮ ਹੈਗਾ ਗਾ। ਫੀਸ ਇਸ ਵਿੱਚ ਜਨਰਲ, E W S, O B C candidates ਦੀ ਛੇ ਸੌ ਰੁਪਏ ਹੈਗੀ, ਪਰ S C, S T, P W D ਤੇ ਵੂਮੈਨ ਕੈਂਡੀਡੇਟਸ ਲਈ ਸਿਰਫ ਸੌ ਰੁਪਏ ਫੀਸ ਰੱਖੀ ਗਈ ਆ। ਤੇ ਏਜ ਇਸ ਨੂੰ ਅਪਲਾਈ ਕਰਨ ਲਈ ਘੱਟੋ ਘੱਟ ਚੌਵੀ ਸਾਲ ਤੇ ਵੱਧ ਤੋਂ ਵੱਧ ਬਿਆਲੀ ਸਾਲ ਵੱਖ ਵੈਕੰਸੀ ਅਕੋਰਡਿੰਗ ਹੈਗੀ ਆ। ਤੁਸੀਂ ਆਪਣੀਆਂ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਤੇ ਇੱਦਾਂ ਹੀ ਘਰ ਬੈਠੇ ਨਵੀਆਂ-ਨਵੀਆਂ ਸਰਕਾਰੀ ਨੌਕਰੀ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਕੋਲ ਇਹ ਜਾਣਕਾਰੀ ਪਹੁੰਚ ਸਕੇ। ਤੇ ਤੁਸੀਂ ਨਾਲ ਹੀ ਸਾਡੇ ਕੋਲੋਂ ਘਰ ਬੈਠੇ ਹੀ ਪੋਸਟਾਂ ਭਰਨ ਦਾ ਕੰਮ, ਇੰਟਰਨੈਟ ਕੈਫੇ ਦਾ ਸਾਰਾ ਕੰਮ ਤੇ ਨਾਲ ਹੀ ਸੇਵਾ ਕੇਂਦਰ ਦੇ ਫਾਰਮ ਅਪਲਾਈ ਕਰਨ ਦਾ ਕੰਮ ਵੀ ਸਿੱਖ ਸਕਦੇ ਹੋ, ਜਿਸ ਦੇ ਲਈ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ। ਧੰਨਵਾਦ।